ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much support ਕਰਨ ਲਈ। ਮੇਰੀਆਂ ਭੈਣਾਂ ਬਹੁਤ ਸਪੋਰਟ ਕਰਦੀਆਂ ਨੇ ਤੇ thank you so ਮੱਚ। ਜਿਹੜੀਆਂ ਤਾਂ ਸਪੋਰਟ ਕਰਦੀਆਂ ਨੇ, ਮੈਂ ਉਹਨਾਂ ਦੇ ਨਾਮ ਨਾਮ ਬੋਲਾਂਗੀ। ਸੋ ਕਮੈਂਟ ਕਰਦੇ ਆ ਸੋਨੀ ਮੁੰਚਲ ਭੈਣ ਤੇ ਪਰਮਜੀਤ ਕੌਰ ਭੈਣ, ਕਿਰਨਦੀਪ ਕੌਰ ਭੈਣ, ਪ੍ਰਭ ਦੀਦੀ, ਐਸ ਐਸ ਸੰਧੂ ਤੇ ਕਿਰਨ ਦੀਦੀ, ਉਹਨਾਂ ਦਾ ਮੈਂ ਨਾਮ ਬੋਲਿਆ। ਤੇ ਮਨਰਾਜ ਸੰਧੂ ਭੈਣ, ਉਹਨਾਂ ਦੀ ਆਈਡੀ ਆ ਇਹ, ਤੇ ਉਹ ਵੀ ਭੈਣ ਮੈਨੂੰ ਕਮੈਂਟ ਕਰਦੇ ਆ। So thank you so much ਸਾਰਿਆਂ ਦਾ। ਤੇ ਇੱਕ ਕੁਲਵਿੰਦਰ ਭੈਣ, ਉਹ ਵੀ ਕਮੈਂਟ ਕਰਦੇ ਆ। Thank you, thank you, thank you, thank you, ਬਹੁਤ ਬਹੁਤ ਧੰਨਵਾਦ। ਸੋ ਪਲੀਜ਼ ਇਵੇਂ ਹੀ ਸਪੋਰਟ ਕਰਦੇ ਰਹੋ, ਵੀਡੀਓ ਨੂੰ ਵਾਚ, ਹਮੇਸ਼ਾ ਵੀਡੀਓ ਨੂੰ ਵਾਚ ਕਰਕੇ ਹੀ ਕਮੈਂਟ ਕਰਿਆ ਕਰੋ, ਕਿਉਂਕਿ ਉਵੇਂ ਕਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਫੁੱਲ ਵਾਚ ਕਰੋਗੇ ਤੇ ਤਾਂ ਹੀ ਸਾਨੂੰ ਵੀ ਥੋੜ੍ਹਾ ਹੌਸਲਾ ਮਿਲੇਗਾ ਕਿ ਕਿਸੇ ਨੇ ਸਾਡੀ ਵੀਡੀਓ ਇੰਨਾ ਟਾਈਮ ਦੇਖੀ ਆ। ਸੋ ਤੁਸੀਂ ਫੁੱਲ ਵਾਚ ਕਰਕੇ ਹੀ ਕਮੈਂਟ ਕਰਿਆ ਕਰੋ। ਤੇ ਬਾਕੀ ਅੱਜ ਦੀ ਵੀਡੀਓ ਇਹ ਆ ਕਿ ਆਪਾਂ ਤੁਹਾਨੂੰ ਦੱਸਾਂਗੇ ਕੋਲਡ ਕਾਫੀ ਆਪਾਂ ਘਰ ਦੇ ਵਿੱਚ ਕਿਵੇਂ ਵਧੀਆ ਤਰੀਕੇ ਦੇ ਨਾਲ ਬਣਾ ਸਕਦੇ ਹਾਂ। ਤੇ ਹੁਣ ਤੁਸੀਂ ਕਹੋਗੇ ਕਿ ਕੋਲਡ ਕਾਫੀ ਤਾਂ ਹਰ ਕੋਈ ਬਣਾ ਲੈਂਦਾ ਹੈ। ਹਾਂਜੀ, ਸਾਰੇ ਬਣਾ ਲੈਂਦੀਆਂ, ਸਾਰੇ ਭੈਣਾਂ ਬਣਾ ਲੈਂਦੀਆਂ ਨੇ, ਤੇ ਬਸ ਥੋੜ੍ਹਾ ਤਰੀਕਾ ਅਲੱਗ-ਅਲੱਗ ਹੁੰਦਾ ਵਾ। ਸੋ ਆਪਾਂ ਆਪਣੇ ਤਰੀਕੇ ਦੇ ਨਾਲ ਤੁਹਾਨੂੰ ਦੱਸਾਂਗੇ ਕਿ ਆਪਾਂ ਇਵੇਂ ਬਣਾਉਂਦੇ ਆ। ਸੋ ਤੁਸੀਂ ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਵਧੀਆ ਬਣੀ ਆ, ਤੇ ਬਾਕੀ ਜਿੱਥੇ ਵੀ ਕੋਈ ਗਲਤੀ, ਕੋਈ ਮਿਸਟੇਕ ਤੁਹਾਨੂੰ ਨਜ਼ਰ ਆਉਂਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਮੈਂ ਵੀਡੀਓ ਦੇ ਵਿੱਚ ਇਹ ਚੀਜ਼ ਹਮੇਸ਼ਾ ਬੋਲਦੀ ਆ ਕਿ ਮੈਨੂੰ ਦੱਸਿਆ ਕਰੋ ਕਿ ਕਿਸ ਦੇ ਰਿਕਾਰਡਿੰਗ ਆਪਾਂ ਵੀਡੀਓ ਤੁਹਾਨੂੰ ਬਣਾ ਕੇ ਦਈਏ। ਸੋ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਾਕੀ ਮੈਨੂੰ ਫੋਨ ਫੜਨ 'ਚ ਥੋੜ੍ਹੀ ਦਿੱਕਤ ਆਉਂਦੀ ਹੈ ਕਿਉਂਕਿ ਸਾਡੇ ਲਾਈਟ ਬੰਦ ਹੋਈ ਆ ਕੱਲ੍ਹ ਪਰਸੋਂ, ਕੱਲ੍ਹ ਦੀ, ਤੇ ਆਹ ਕਮਰੇ 'ਚ ਥੋੜ੍ਹੀ ਰੋਸ਼ਨੀ ਸੀ, ਇਸ ਕਰਕੇ ਮੈਂ ਕਿਹਾ ਚਲੋ ਇੱਥੇ ਵੀਡੀਓ ਰਿਕਾਰਡ ਕਰ ਲੈਂਦੀ ਆ। ਤੇ ਚਲੋ ਹੁਣ ਵੀਡੀਓ ਆਪਾਂ ਕਰਦੇ ਹਾਂ ਸਟਾਰਟ। ਸੋ ਗਾਇਸ, ਇੱਥੇ ਹੁਣ ਆਪਾਂ ਬਣਾਉਣ ਲੱਗੇ ਹਾਂ ਕੋਲਡ ਕੌਫੀ ਆਪਣੇ ਨਿਊ ਤਰੀਕੇ ਦੇ ਨਾਲ। ਸੋ ਆਪੋ ਆਪਣਾ ਤਰੀਕਾ ਹੁੰਦਾ ਹੈ ਕੋਲਡ ਕੌਫੀ ਬਣਾਉਣ ਦਾ। ਸੋ ਜੀ ਤੁਹਾਡਾ ਵੀ ਕੀ ਤਰੀਕਾ ਹੈ, ਤੁਸੀਂ ਕਿਵੇਂ ਬਣਾਉਂਦੇ ਹੋ, ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਇੱਥੇ ਆਪਾਂ ਗੈਸ ਨੂੰ ਬਾਲ ਲਿਆ, ਉੱਪਰ ਰੱਖਿਆ ਆਪਾਂ ਦੁੱਧ, ਤੇ ਦੁੱਧ ਨੂੰ ਕਦੀ ਵੀ ਕੱਚਾ ਨਹੀਂ ਲਾਉਣਾ, ਆਪਾਂ ਉਬਾਲ ਕੇ ਹੀ ਇਹਨੂੰ ਥੱਲੇ ਲਾਉਣਾ ਤੇ ਚੰਗੀ ਤਰ੍ਹਾਂ ਉਬਾਲਾ ਦਵਾ ਲੈਣਾ। ਤੇ ਇੱਥੇ ਆਪਾਂ ਦੋ ਪਾਊਚ ਲਏ ਹੋਏ ਨੇ ਕੌਫੀ ਦੇ, ਤੇ ਦੋ ਪਾਊਚ ਹੀ ਬਹੁਤ ਹੁੰਦੇ ਆ। ਜੇ ਜ਼ਿਆਦਾ ਪਾਊਚ ਲਾਵਾਂਗੇ ਆਪਾਂ ਤੇ ਕੌੜੀ ਲੱਗੇਗੀ ਕੌਫੀ। ਸੋ ਆਪਾਂ ਦੋ ਪਾਊਚ ਦੇ ਨਾਲ ਹੀ ਕੌਫੀ ਬਣਾਵਾਂਗੇ। ਤੇ ਇੱਥੇ ਮਿਕਸੀ ਦੇ ਵਿੱਚ ਆਪਾਂ ਦੋ ਪਾਊਚ ਕੌਫੀ ਦੇ ਪਾਵਾਂਗੇ, ਸੋ ਤੁਸੀਂ ਦੇਖਿਓ ਬਹੁਤ ਟੇਸਟੀ ਬਣਦੀ ਆ। ਤੇ ਇੱਥੇ ਕੋਈ ਵੀ ਚੀਜ਼, ਕੋਈ ਵੀ ਗਲਤੀ ਹੋਵੇ ਤਾਂ ਇਗਨੋਰ ਕਰਿਓ, ਕਿਉਂਕਿ ਮੇਰਾ ਬੇਟਾ ਬਣਾ ਰਿਹਾ ਅੱਜ ਕੌਫੀ। ਕਹਿੰਦਾ ਕਿ ਮੰਮੀ, ਮੈਂ ਵੀ ਜਾਚ ਸਿੱਖਣੀ ਆ, ਮੈਨੂੰ ਦੱਸੋ, ਮੈਂ ਬਣਾਉਂਗਾ ਕੌਫੀ। ਤੇ ਮੈਂ ਕਿਹਾ ਚੱਲ ਤੂੰ ਬਣਾ ਲਾ। ਸੋ ਇੱਥੇ ਆਪਾਂ ਮਿਕਸੀ ਦੇ ਵਿੱਚ ਪਾਈ ਹੈ ਦੋ ਪਾਊਚ ਕੌਫੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤਿੰਨ ਚਾਰ ਢੱਕਣ ਖੰਡ ਦੇ। ਤੇ ਤੁਸੀਂ ਆਪਣੇ ਰਿਕਾਰਡਿੰਗ ਮਿੱਠਾ ਘੱਟ ਵੱਧ ਕਰ ਸਕਦੇ ਹੋ। ਤੇ ਇੱਥੇ ਆਪਾਂ ਪਾਈਏ ਖੰਡ, ਤੇ ਫਿਰ ਆਪਾਂ ਇਹਨੂੰ ਮਿਕਸੀ ਦੇ ਵਿੱਚ ਘੁਮਾ ਲਾਂਗੇ। ਤੇ ਜਦੋਂ ਇਹ ਮਿਕਸੀ ਦੇ ਵਿੱਚ ਥੋੜ੍ਹਾ ਹੋ ਜਾਏਗਾ ਤੇ ਫਿਰ ਅਗਲਾ ਪ੍ਰੋਸੈਸ ਤੁਹਾਨੂੰ ਦੱਸਦੇ ਹਾਂ ਜੀ। ਤੇ ਇੱਥੇ ਹਰਜੋਤ ਡਿਆ ਸੀ ਮਿਕਸੀ ਦੇ ਵਿੱਚ ਗ੍ਰਾਈਂਡ ਕਰਨ, ਤੇ ਮੈਂ ਕਿਹਾ ਚਲੋ ਬੱਚੇ ਨੂੰ ਵੀ ਵੈਸੇ ਦੱਸਣਾ ਚਾਹੀਦਾ ਹੈ, ਕਿਉਂਕਿ ਅੱਜ ਕੱਲ੍ਹ ਬੱਚੇ ਹੋਰ ਚੀਜ਼ਾਂ ਵੱਲ ਧਿਆਨ ਦਿੰਦੇ ਆ। ਸੋ ਕੰਮ ਦੇ ਵਿੱਚ ਜੇ ਬਿਜ਼ੀ ਰੱਖਾਂਗੇ ਤਾਂ ਬੱਚੇ ਵਧੀਆ ਰਹਿਣਗੇ। ਤੇ ਹਰ ਇੱਕ ਕੰਮ ਸਿਖਾਉਣਾ ਚਾਹੀਦਾ, ਭਾਵੇਂ ਧੀ ਹੋਵੇ ਭਾਵੇਂ ਪੁੱਤ, ਕਿਉਂਕਿ ਕੰਮ ਹਰ ਇੱਕ ਬੱਚੇ ਨੂੰ ਸਿਖਾਉਣਾ ਚਾਹੀਦਾ। ਇਹ ਨਹੀਂ ਆ ਵੀ ਧੀ ਨੂੰ ਸਿਖਾਉਣਾ ਚਾਹੀਦਾ ਤੇ ਬੇਟੇ ਨੂੰ ਨਹੀਂ, ਦੋਨਾਂ ਨੂੰ ਹੀ ਕੰਮ ਸਿਖਾਉਣੇ ਚਾਹੀਦੇ ਘਰ ਦੇ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਮਿਕਸੀ ਦੇ ਵਿੱਚ ਐਂ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਈਸ ਪਾਵਾਂਗੇ। ਸੋ ਇਹਦੇ ਵਿੱਚ ਆਪਾਂ ਬਰਫ਼ ਪਾਵਾਂਗੇ ਤੇ ਬਰਫ਼ ਦੇ ਤਿੰਨ ਚਾਰ ਆਪਾਂ ਪਾ ਦਾਂਗੇ ਪੀਸ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਵੀ ਆਪਾਂ ਥੋੜ੍ਹਾ ਟਾਈਮ ਪਹਿਲਾਂ ਇੱਦਾਂ ਰੱਖਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਗ੍ਰਾਈਂਡ ਕਰ ਦਾਂਗੇ, ਕਿਉਂਕਿ ਜੇ ਇੱਕਦਮ ਗ੍ਰਾਈਂਡ ਕਰਾਂਗੇ ਤੇ ਉਹ ਥੋੜ੍ਹਾ ਜਿਹਾ ਹੋ ਜਾਊਗਾ। ਤੇ ਬਾਕੀ ਕਈ ਮਤਲਬ ਮਿਕਸੀ ਦੇ ਵਿੱਚ ਘੱਟ ਤੇ ਹੱਥਾਂ ਨਾਲ ਬਣਾ ਲੈਂਦੇ ਆ, ਤੇ ਵੈਸੇ ਮੈਂ ਹੁਣ ਇੱਦਾਂ ਹੀ ਆਪਾਂ ਬਣਾਉਂਦੇ ਹਾਂ। ਸੋ ਇੱਦਾਂ ਬਹੁਤ ਵਧੀਆ ਬਣਦੀ ਆ। ਸੋ ਬਾਕੀ ਆਪੋ ਆਪਣਾ ਤਰੀਕਾ ਹੁੰਦਾ ਹੈ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹੋ। ਤੇ ਸੋ ਆਪਾਂ ਹਰਜੋਤ ਨੇ ਬਣਾਈ ਸੀ ਕੋਲਡ ਕੋਫੀ। ਸੋ ਇੱਦਾਂ ਦੇਖੋ ਤੁਸੀਂ, ਫਲੇਵਰ ਕਿੰਨਾ ਵਧੀਆ ਆ ਰਿਹਾ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਤੇ ਜੇ ਥੋੜ੍ਹੀ ਜਿਹੀ ਵੀ ਵੀਡੀਓ ਮੇਰੀ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਇੱਥੇ ਆਪਾਂ ਇੱਕ ਕੱਪ ਲਿਆ ਹੈ, ਉਹਦੇ ਵਿੱਚ ਜੋਤ ਨੇ ਤਿੰਨ ਚਾਰ ਢੱਕਣ ਪਾਏ ਨੇ ਕੌਫੀ ਦੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਧਾਰ ਦੇ ਰਿਕੋਰਡਿੰਗ ਅਸੀਂ ਦੁੱਧ ਪਾਉਣਾ, ਇੱਕਦਮ ਨਹੀਂ ਪਾਉਣਾ ਹੈਗਾ। ਜਿਵੇਂ ਧਾਰ ਲਾ ਕੇ ਉਸ ਤਰ੍ਹਾਂ ਇੱਦਾਂ ਉੱਪਰ ਨੂੰ ਕਰਕੇ ਫਿਰ ਅਸੀਂ ਦੁੱਧ ਪਾਉਣਾ ਹੈ ਤੇ ਬਹੁਤ ਵਧੀਆ ਕੌਫੀ ਬਣਦੀ ਹੈ। ਸੋ ਜਿਹੜੀ ਥੋੜ੍ਹੀ ਜਿਹੀ ਕੌਫੀ ਬਚੀ ਹੋਈ ਸੀ, ਆਪਾਂ ਉਹ ਇਹਦੇ ਉੱਪਰ ਥੋੜ੍ਹੀ ਥੋੜ੍ਹੀ ਕਰਕੇ ਪਾ ਦਾਂਗੇ। ਸੋ ਆਪਾਂ 3 ਕੱਪ ਕੌਫੀ ਦੇ ਬਣਾਏ ਸੀ ਤੇ ਬਹੁਤ ਯਮੀ ਤੇ ਬਹੁਤ ਟੇਸਟੀ ਲੱਗੀ। ਤੇ ਜੇ ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।